ਕਈ ਵਾਰ ਆਪਣੇ ਨਾਲ ਕੀ ਹੁੰਦਾ ਹੈ, ਆਪਾਂ ਘਰ ਦੇ ਵਿੱਚ ਇੱਕ ਨੁਕਸਾਨ ਠੀਕ ਕਰਦੇ ਹਾਂ ਤੇ ਨਾਲ ਦੀ ਨਾਲ ਦੂਸਰਾ ਹੋ ਜਾਂਦਾ ਹੈ। ਕਈ ਵਾਰ ਆਪਾਂ ਇੱਕ ਕੰਮ ਸਹੀ ਕਰਕੇ ਸੌਂਦੇ ਹਾਂ ਤੇ ਜਦੋਂ ਅਗਲੇ ਦਿਨ ਸਵੇਰ ਉੱਠਦੇ ਹਾਂ ਤੇ ਦੂਸਰਾ ਨੁਕਸਾਨ ਹੋਇਆ ਹੁੰਦਾ ਤੇ ਆਪਾਂ ਬਹੁਤ ਪਰੇਸ਼ਾਨ ਹੁੰਦੇ ਹਾਂ ਕਿ ਇਹ ਮੇਰੇ ਨਾਲ ਹੋ ਕੀ ਰਿਹਾ, ਇੱਕ ਤੋਂ ਇੱਕ ਨੁਕਸਾਨ ਹੋ ਰਿਹਾ। ਬਹੁਤ ਸਾਰੇ ਲੋਕ ਤਾਂ ਇਹ ਵੀ ਗੱਲ ਸੋਚਦੇ ਨੇ ਕਿ ਲੱਗਦਾ ਹੈ ਸਾਡਾ ਮਾੜਾ ਸਮਾਂ ਸ਼ੁਰੂ ਹੋ ਗਿਆ, ਤਾਂ ਹੀ ਤਾਂ ਵਾਰ-ਵਾਰ ਨੁਕਸਾਨ ਹੋ ਰਹੇ ਨੇ। ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਅੱਜ ਆਪਾਂ ਇੱਕ ਅਜਿਹਾ ਤਰੀਕਾ ਪੀਰਾਂ ਫਕੀਰਾਂ ਦਾ ਦੱਸਿਆ ਹੋਇਆ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਹਦੇ ਨਾਲ ਤੁਹਾਡੇ ਨੁਕਸਾਨ ਹੋਣੇ ਬਿਲਕੁਲ ਬੰਦ ਹੋ ਜਾਣਗੇ। ਚਾਹੇ ਉਹ ਘਰ ਦੇ ਵਿੱਚ ਹੋਣ, ਚਾਹੇ ਕਾਰੋਬਾਰ ਦੇ ਵਿੱਚ ਹੋਣ, ਕਦੀ ਵੀ ਨੁਕਸਾਨ ਨਹੀਂ ਹੋਏਗਾ। ਸਭ ਤੋਂ ਵੱਡੀ ਖਾਸ ਗੱਲ ਤਾਂ ਇਹ ਹੈ ਕਿ ਤੁਸੀਂ ਇਹ ਤਰੀਕਾ ਰੋਟੀ ਬਣਾਉਂਦੇ ਸਮੇਂ ਪਹਿਲਾਂ ਕਰਨਾ ਹੈ। ਇਹ ਤਰੀਕਾ ਕੋਈ ਵੀ ਕਰ ਸਕਦਾ ਹੈ, ਕਿਉਂਕਿ ਰੋਟੀ ਹਰ ਘਰ ਬਣਦੀ ਹੈ ਤੇ ਹਰ ਘਰ ਦੇ ਵਿੱਚ ਇਹ ਤਰੀਕਾ ਅਪਣਾਇਆ ਜਾ ਸਕਦਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਵਾਰੀ ਦੀ ਗੱਲ ਹੈ, ਇੱਕ ਪਿੰਡ ਦੇ ਵਿੱਚ ਸਵੇਰੇ ਸਵੇਰੇ ਇੱਕ ਫਕੀਰ ਆਉਂਦਾ ਸੀ ਜੋ ਲੋਕਾਂ ਨੂੰ ਰੱਬ ਨਾਲ ਜੋੜਦਾ ਸੀ। ਉਹ ਫਕੀਰ ਗਲੀਆਂ ਦੇ ਵਿੱਚ ਘੁੰਮ ਕੇ ਰੱਬ ਦਾ ਉੱਚੀ ਉੱਚੀ ਗੁਣਗਾਨ ਕਰਦਾ। ਸਾਰੇ ਲੋਕ ਉਸ ਨੂੰ ਬਹੁਤ ਪਸੰਦ ਕਰਦੇ ਸੀ ਕਿਉਂਕਿ ਉਸ ਦੀ ਆਵਾਜ਼ ਬਹੁਤ ਮਿੱਠੀ ਸੀ। ਉਹ ਲੋਕਾਂ ਨੂੰ ਸਵੇਰੇ ਜਲਦੀ ਉਠਾਉਂਦਾ। ਸਾਰੇ ਲੋਕ ਉਸ ਦੀ ਆਵਾਜ਼ ਸੁਣ ਕੇ ਜਾਗ ਜਾਂਦੇ ਤੇ ਆਪਣੇ ਆਪਣੇ ਕੰਮਾਂ ਤੇ ਲੱਗ ਜਾਂਦੇ। ਉਸ ਫਕੀਰ ਦੀ ਇੱਕ ਆਦਤ ਸੀ, ਉਹ ਕਦੀ ਵੀ ਕਿਸੇ ਦੇ ਘਰ ਨਹੀਂ ਜਾਂਦਾ, ਬਸ ਰੱਬ ਦਾ ਹੋਕਾ ਦੇ ਕੇ ਵਾਪਸ ਚਲਿਆ ਜਾਂਦਾ। ਸਾਰੇ ਲੋਕ ਉਸ ਨੂੰ ਆਪਣੇ ਘਰ ਬੁਲਾਉਂਦੇ ਸੀ, ਪਰ ਉਹ ਕਿਸੇ ਦੇ ਘਰ ਨਹੀਂ ਜਾਂਦਾ ਸੀ। ਉਸੇ ਪਿੰਡ ਦੇ ਵਿੱਚ ਇੱਕ ਅਜਿਹਾ ਇਨਸਾਨ ਵੀ ਰਹਿੰਦਾ ਸੀ ਜੋ ਕਿ ਬਹੁਤ ਹੀ ਪਰੇਸ਼ਾਨ ਰਹਿੰਦਾ ਸੀ। ਉਹ ਫਕੀਰ ਨੂੰ ਗਾਲਾਂ ਕੱਢਦਾ ਤੇ ਕਹਿੰਦਾ ਕਿ ਸਵੇਰੇ ਜਲਦੀ ਉੱਠਣ ਦਾ ਕੀ ਕਰਮ, ਅਸੀਂ ਕਿਹੜਾ ਕੋਈ ਕੰਮ ਤੇ ਜਾਣਾ, ਇਹ ਜਲਦੀ ਆ ਕੇ ਠਾ ਜਾਂਦਾ, ਸਾਰਾ ਦਿਨ ਖਰਾਬ ਜਾਂਦਾ, ਨੀਂਦ ਪੂਰੀ ਨਹੀਂ ਹੁੰਦੀ। ਫਕੀਰ ਨੂੰ ਇਸ ਗੱਲ ਕਰਕੇ ਉਹ ਬਹੁਤ ਗਾਲਾਂ ਕੱਢਦਾ, ਪਰ ਫਕੀਰ ਆਪਣਾ ਕੰਮ ਜਾਰੀ ਰੱਖਦਾ। ਇੱਕ ਦਿਨ ਉਹ ਇਨਸਾਨ ਬਹੁਤ ਪਰੇਸ਼ਾਨ ਕਿਉਂਕਿ ਉਸਦੇ ਘਰ ਦੇ ਵਿੱਚ ਵਾਰ-ਵਾਰ ਨੁਕਸਾਨ ਹੋ ਰਹੇ ਸੀ। ਪਹਿਲਾਂ ਉਸ ਇਨਸਾਨ ਨੂੰ ਕਾਰੋਬਾਰ ਦੇ ਵਿੱਚ ਥੋੜਾ ਘਾਟਾ ਪੈ ਗਿਆ, ਫਿਰ ਘਰ ਆ ਕੇ ਵੇਖਦਾ ਤਾਂ ਇੱਕ ਚੀਜ਼ ਜੋ ਕਿ ਬਹੁਤ ਹੀ ਕੀਮਤੀ ਸੀ ਉਹ ਵੀ ਟੁੱਟ ਚੁੱਕੀ ਸੀ, ਕਿਉਂਕਿ ਕਿਸੇ ਜਾਨਵਰ ਨੇ ਉਹ ਚੀਜ਼ ਥੱਲੇ ਸੁੱਟ ਦਿੱਤੀ। ਇੰਨੀ ਗੱਲ ਤੋਂ ਉਹ ਬਹੁਤ ਪਰੇਸ਼ਾਨ ਹੋਇਆ ਤੇ ਜਾਨਵਰ ਨੂੰ ਮਾਰਨ ਵੱਲ ਤੁਰ ਪਿਆ, ਪਰ ਉਹ ਜਾਨਵਰ ਉੱਥੋਂ ਭੱਜ ਗਿਆ। ਉਹ ਇਨਸਾਨ ਬਹੁਤ ਹੀ ਪਰੇਸ਼ਾਨ ਹੋਇਆ ਤੇ ਜਦੋਂ ਰਾਤ ਹੋਈ ਰੋਟੀ ਖਾ ਕੇ ਸੌਂ ਗਿਆ। ਉਸ ਨੂੰ ਨੀਂਦ ਵੀ ਨਹੀਂ ਆਈ। ਉਹ ਹਮੇਸ਼ਾ ਇਹੀ ਸੋਚਦਾ ਰਿਹਾ ਕਿ ਮੇਰਾ ਅੱਜ ਇਹ ਨੁਕਸਾਨ ਹੋ ਗਿਆ, ਅੱਜ ਉਹ ਨੁਕਸਾਨ ਹੋ ਗਿਆ। ਜਦੋਂ ਸਵੇਰ ਦੇ 4 ਵੱਜਦੇ ਨੇ ਤਾਂ ਉਸ ਦੀ ਅੱਖ ਲੱਗਦੀ ਹੈ, ਪਰ ਉਧਰੋਂ ਉਹ ਫਕੀਰ ਆ ਜਾਂਦਾ, ਰੱਬ ਦਾ ਹੋਕਾ ਦਿੰਦਾ, ਪਰ ਉਹ ਇਨਸਾਨ ਫੇਰ ਫਕੀਰ ਦੀ ਆਵਾਜ਼ ਸੁਣ ਕੇ ਉਹਨੂੰ ਗਾਲਾਂ ਕੱਢਣ ਲੱਗ ਜਾਂਦਾ ਤੇ ਕਹਿੰਦਾ ਕਿ ਇੱਕ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਤੇ ਜਦੋਂ ਨੀਂਦ ਆਈ ਉਦੋਂ ਇਹ ਆ ਗਿਆ। ਫਕੀਰ ਦੀ ਇੰਨੀ ਗੱਲ ਸੁਣ ਕੇ ਉਹ ਪਰੇਸ਼ਾਨ ਹੋ ਕੇ ਅੰਦਰ ਚਲਿਆ ਜਾਂਦਾ ਹੈ, ਪਰ ਫਕੀਰ ਦੀ ਆਵਾਜ਼ ਬਹੁਤ ਉੱਚੀ ਸੀ, ਉਹ ਅੰਦਰ ਤੱਕ ਜਾ ਰਹੀ ਸੀ। ਉਹ ਇਨਸਾਨ ਉੱਠ ਕੇ ਬਾਹਰ ਆਉਂਦਾ ਤੇ ਫਕੀਰ ਨੂੰ ਕਹਿੰਦਾ ਕਿ ਤੈਨੂੰ ਕਿੰਨੀ ਵਾਰੀ ਕਿਹਾ ਸਾਡੀ ਗਲੀ ਨਾ ਆਇਆ ਕਰ, ਸਾਡੀ ਨੀਂਦ ਖਰਾਬ ਹੁੰਦੀ ਹੈ, ਤੈਨੂੰ ਸਮਝ ਨਹੀਂ ਆਉਂਦੀ। ਉਹ ਫਕੀਰ ਉਸ ਇਨਸਾਨ ਨੂੰ ਪੁੱਛਦਾ ਕਿ ਕੀ ਗੱਲ ਪੁੱਤਰਾ, ਬਹੁਤ ਹੀ ਜ਼ਿਆਦਾ ਪਰੇਸ਼ਾਨ ਲੱਗਦਾ ਹੈ, ਸਾਨੂੰ ਇੰਨਾ ਮਾੜਾ ਚੰਗਾ ਬੋਲ ਰਿਹਾ। ਉਹ ਕਹਿੰਦਾ ਕਿ ਹਾਂ, ਮੈਂ ਬਹੁਤ ਪਰੇਸ਼ਾਨ ਹਾਂ, ਮੈਨੂੰ ਵਾਰ-ਵਾਰ ਨੁਕਸਾਨ ਦਾ ਮੂੰਹ ਵੇਖਣਾ ਪੈ ਰਿਹਾ ਤੇ ਜਦੋਂ ਨੀਂਦ ਆਈ ਉਦੋਂ ਤੂੰ ਮੇਰੀ ਨੀਂਦ ਖਰਾਬ ਕਰ ਦਿੱਤੀ, ਹੁਣ ਤੂੰ ਦੱਸ ਤੈਨੂੰ ਮੈਂ ਕੀ ਕਵਾਂ। ਉਹ ਫਕੀਰ ਕਹਿੰਦਾ ਕਿ ਵੈਸੇ ਤਾਂ ਅਸੀਂ ਕਿਸੇ ਦੇ ਘਰ ਜਾਂਦੇ ਨਹੀਂ, ਪਰ ਤੇਰੇ ਘਰ ਦੀ ਅੱਜ ਚਾਹ ਪੀਣਾ ਚਾਹੁੰਦੇ ਹਾਂ। ਤਾਂ ਉਹ ਕਹਿੰਦਾ ਚੱਲ ਠੀਕ ਹੈ, ਵੈਸੇ ਵੀ ਮੈਂ ਉੱਠਿਆ ਹੀ ਹਾਂ, ਚਾਹ ਤਾਂ ਮੈਂ ਵੀ ਪੀਣੀ ਆ, ਆਜਾ ਤੈਨੂੰ ਵੀ ਚਾਹ ਪਿਆ ਦਿੰਨਾ। ਤਾਂ ਦੋਵੇਂ ਜਣੇ ਚਾਹ ਪੀਣ ਲੱਗ ਜਾਂਦੇ ਨੇ। ਫਕੀਰ ਸਮਝ ਚੁੱਕਿਆ ਸੀ ਕਿ ਉਸਦੇ ਦਿਲ ਦੇ ਵਿੱਚ ਕੁਝ ਨਹੀਂ, ਬਸ ਵੈਸੇ ਹੀ ਪਰੇਸ਼ਾਨ ਸੀ। ਚਾਹ ਪੀਂਦੇ ਹੋਏ ਉਹ ਫਕੀਰ ਪੁੱਛਦਾ ਕਿ ਹੁਣ ਦੱਸ ਕੀ ਹੋਇਆ? ਤਾਂ ਉਹ ਇਨਸਾਨ ਦੱਸਦਾ ਕਿ ਮੈਨੂੰ ਤਾਂ ਘਾਟੇ ਪੈ ਰਹੇ ਨੇ, ਮੈਨੂੰ ਨੁਕਸਾਨ ਹੋ ਰਹੇ ਨੇ, ਤੂੰ ਦੱਸ ਮੈਂ ਕੀ ਕਰਾਂ। ਜਦੋਂ ਵੀ ਕੋਈ ਕੰਮ ਕਰਦਾ ਨੁਕਸਾਨ ਹੋ ਜਾਂਦਾ, ਘਰ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੋਇਆ ਰਹਿੰਦਾ, ਜਿਹਦੇ ਨਾਲ ਮੇਰਾ ਮੂਡ ਹਮੇਸ਼ਾ ਖਰਾਬ ਰਹਿੰਦਾ। ਉਹ ਫਕੀਰ ਕਹਿੰਦਾ ਬਸ ਇੰਨੀ ਕੁ ਗੱਲ, ਚੱਲ ਤੈਨੂੰ ਇੱਕ ਤਰੀਕਾ ਦੱਸ ਦਿਆਂ ਜਿਹਦੇ ਨਾਲ ਤੇਰਾ ਕਦੇ ਨੁਕਸਾਨ ਨਹੀਂ ਹੋਏਗਾ, ਤੈਨੂੰ ਵਾਧਾ ਜ਼ਰੂਰ ਮਿਲੇਗਾ। ਉਹ ਇਨਸਾਨ ਕਹਿੰਦਾ ਅੱਛਾ ਬਾਬਾ, ਲਿਆ ਦੱਸ। ਤਾਂ ਉਹ ਬਾਬਾ ਕਹਿੰਦਾ ਜਦੋਂ ਤੁਹਾਡੇ ਘਰ ਦੇ ਵਿੱਚ ਆਟੇ ਨਾਲ ਰੋਟੀ ਬਣਦੀ ਹੈ, ਆਟਾ ਗੁੰਨਦੇ ਹੋ, ਤਾਂ ਤੁਸੀਂ ਇੱਕ ਖਾਸ ਕੰਮ ਕਰਨਾ ਹੈ। ਉਹ ਕਹਿੰਦਾ ਕੀ ਕਰਨਾ ਹੈ? ਤਾਂ ਉਹ ਕਹਿੰਦੇ ਨੇ ਜਦੋਂ ਆਟਾ ਗੁੰਨ ਲਿਆ ਤਾਂ ਆਟੇ ਦਾ ਥੋੜਾ ਜਿਹਾ ਹਿੱਸਾ ਤੁਸੀਂ ਪਾਣੀ ਦੇ ਵਿੱਚ ਸੁੱਟ ਕੇ ਆਉਣਾ ਹੈ। ਉਹ ਥੋੜੇ ਥੋੜੇ ਟੋਟੇ ਕਰਕੇ ਪਾਣੀ ਦੇ ਵਿੱਚ ਸੁੱਟਣਾ ਹੈ। ਉਹ ਕਹਿੰਦਾ ਠੀਕ ਹੈ ਬਾਬਾ, ਇਹ ਕਿੰਨੇ ਦਿਨ ਕਰਨਾ ਹੈ? ਤਾਂ ਉਹ ਕਹਿੰਦੇ ਜਿੰਨਾ ਚਿਰ ਤੂੰ ਹੈਗਾ ਉਦੋਂ ਤੱਕ ਕਰਨਾ ਹੈ। ਉਹ ਕਹਿੰਦਾ ਠੀਕ ਹੈ ਬਾਬਾ, ਫਰਕ ਤਾਂ ਪਏਗਾ? ਉਹ ਕਹਿੰਦਾ ਤੂੰ ਟੈਨਸ਼ਨ ਨਾ ਲੈ, ਬਹੁਤ ਫਰਕ ਪਏਗਾ। ਫਕੀਰ ਕਹਿੰਦਾ ਕਿ ਅਸੀਂ ਆਵਾਂਗੇ, ਫੇਰ ਤੈਨੂੰ ਦੱਸ ਕੇ ਜਾਵਾਂਗੇ ਕਿ ਇਹ ਤਰੀਕਾ ਅਪਣਾਉਂਦੇ ਸਮੇਂ ਤੂੰ ਕਿਹੜੀਆਂ ਗਲਤੀਆਂ ਦਾ ਧਿਆਨ ਵੀ ਰੱਖਣਾ ਹੈ, ਪਰ ਇੱਕ ਵਾਰ ਤੂੰ ਇਹ ਤਰੀਕਾ ਅਪਣਾ। ਤਾਂ ਉਹ ਇਨਸਾਨ ਇਦਾਂ ਹੀ ਕਰਦਾ, ਜਦੋਂ ਵੀ ਘਰ ਦੇ ਵਿੱਚ ਰੋਟੀ ਬਣਦੀ ਥੋੜਾ ਜਿਹਾ ਆਟਾ ਲੈ ਜਾਂਦਾ ਤੇ ਇੱਕ ਪਾਸੇ ਪਾਣੀ ਦੇ ਵਿੱਚ ਜਾ ਕੇ ਛੋਟੇ-ਛੋਟੇ ਟੋਟੇ ਕਰਕੇ ਵਿੱਚ ਸੁੱਟ ਆਉਂਦਾ। 10 ਤੋਂ 15 ਦਿਨ ਉਹਨੇ ਵੇਖੇ ਪਰ ਕੁਝ ਨਾ ਹੋਇਆ, ਨਾ ਤਾਂ ਕਾਰੋਬਾਰ ਵਿੱਚ ਵਾਧਾ ਹੋਇਆ ਤੇ ਨਾ ਹੀ ਘਰ ਦੇ ਵਿੱਚ ਨੁਕਸਾਨ ਹੋਣੋਂ ਹਟੇ, ਉਦਾਂ ਹੀ ਸਭ ਕੁਝ ਹੋ ਰਿਹਾ ਸੀ। ਉਹ ਫਕੀਰ ਨੂੰ ਕਹਿੰਦਾ ਕਿ ਫਕੀਰ ਐਵੇਂ ਕਹਿ ਗਿਆ, ਮੈਨੂੰ ਤਾਂ ਕੋਈ ਫਾਇਦਾ ਹੋਇਆ ਨਹੀਂ। ਫਕੀਰ ਬਾਬਾ ਆਉਂਦਾ ਤੇ ਉਹਨੂੰ ਕਹਿੰਦਾ ਕਿ ਪੁੱਤਰਾ ਪਿਆ ਫਰਕ? ਉਹ ਕਹਿੰਦਾ ਨਹੀਂ ਬਾਬਾ, ਮੇਰੇ ਨਾਲ ਤਾਂ ਸਭ ਕੁਝ ਉਵੇਂ ਹੀ ਹੋ ਰਿਹਾ। ਤਾਂ ਫਕੀਰ ਬਾਬਾ ਕਹਿੰਦਾ ਕਿ ਅਸੀਂ ਤੈਨੂੰ ਕਿਹਾ ਸੀ ਅਸੀਂ ਆਵਾਂਗੇ, ਤੈਨੂੰ ਦੱਸ ਕੇ ਜਾਵਾਂਗੇ ਕਿ ਤੂੰ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਤਾਂ ਉਹ ਸੋਚਦਾ ਕਿ ਦੱਸੋ ਕਿਹੜੀਆਂ ਗਲਤੀਆਂ ਦਾ ਧਿਆਨ ਰੱਖਣਾ ਹੈ। ਤਾਂ ਫਕੀਰ ਕਹਿੰਦਾ ਸਭ ਤੋਂ ਪਹਿਲੀ ਗਲਤੀ ਤਾਂ ਇਹ ਧਿਆਨ ਵਿੱਚ ਰੱਖਣੀ ਹੈ ਕਿ ਕਦੀ ਮਨ ਦੇ ਵਿੱਚ ਲਾਲਚ ਨਹੀਂ ਲੈ ਕੇ ਆਉਣਾ, ਲਾਲਚ ਇਹ ਗੱਲ ਦਾ ਨਹੀਂ ਲੈ ਕੇ ਆਉਣਾ ਕਿ ਮੈਂ ਪਾਣੀ ਦੇ ਵਿੱਚ ਇਹ ਚੀਜ਼ ਪਾ ਰਿਹਾ ਤੇ ਮੈਨੂੰ ਫਾਇਦਾ ਹੋਏਗਾ। ਜੇ ਇਹ ਚੀਜ਼ ਸੋਚ ਕੇ ਪਾਏਗਾ, ਫਿਰ ਫਾਇਦਾ ਹੋਣਾ ਵੀ ਨਹੀਂ। ਦੂਸਰੀ ਗਲਤੀ ਤੂੰ ਇਹ ਨਹੀਂ ਕਰਨੀ, ਆਪਣੇ ਮਨ ਦੇ ਵਿੱਚ ਇਹ ਨਹੀਂ ਕਹਿਣਾ ਕਿ ਮੈਂ ਇਹ ਚੀਜ਼ ਕਰ ਰਿਹਾ। ਸਭ ਕੁਝ ਇਹ ਕਹਿਣਾ ਕਿ ਪਰਮਾਤਮਾ ਤੂੰ ਕਰਵਾ ਰਿਹਾ, ਜੋ ਵੀ ਕਰਵਾ ਰਿਹਾ ਤੂੰ ਕਰਵਾ ਰਿਹਾ, ਫਿਰ ਸਭ ਕੁਝ ਹੋਏਗਾ। ਪਰ ਉਹ ਪੁੱਛਦਾ ਕਿ ਬਾਬਾ, ਇਹ ਮੈਂ ਪਾਣੀ ਦੇ ਵਿੱਚ ਪਾਉਣੀ ਕਿਉਂ ਨੇ? ਤਾਂ ਫਕੀਰ ਬਾਬਾ ਕਹਿੰਦਾ ਕਿ ਮੈਂ ਤਾਂ ਸਿਰਫ ਤੇਰੇ ਹੱਥੋਂ ਇੱਕ ਚੰਗਾ ਕਰਮ ਕਰਵਾਉਣਾ ਚਾਹੁੰਦਾ ਸੀ। ਉਸ ਪਾਣੀ ਦੇ ਵਿੱਚ ਮੱਛੀਆਂ ਨੇ, ਮੱਛੀਆਂ ਨਿੱਕੇ ਨਿੱਕੇ ਆਟੇ ਨੂੰ ਖਾਣਗੀਆਂ ਤੇ ਤੇਰੇ ਹੱਥੋਂ ਚੰਗਾ ਕਰਮ ਹੋਏਗਾ ਤੇ ਤੈਨੂੰ ਚੰਗਾ ਫਲ ਵੀ ਮਿਲੇਗਾ। ਉਹ ਇਨਸਾਨ ਸਮਝ ਚੁੱਕਿਆ ਸੀ ਕਿ ਚੰਗੇ ਕਰਮ ਕਿਵੇਂ ਕਰਨੇ ਨੇ। ਤਾਂ ਉਹ ਇਨਸਾਨ ਅਗਲੇ ਦਿਨ ਜਾਂਦਾ ਤੇ ਬਸ ਆਟਾ ਪਾ ਕੇ ਘਰ ਵਾਪਸ ਆ ਜਾਂਦਾ। ਥੋੜ੍ਹੇ ਹੀ ਦਿਨਾਂ ਦੇ ਵਿੱਚ ਉਹਨੂੰ ਕਾਰੋਬਾਰ ਦੇ ਵਿੱਚ ਫਰਕ ਦਿਸਦਾ ਤੇ ਹੌਲੀ ਹੌਲੀ ਉਸਦੇ ਨੁਕਸਾਨ ਹੋਣੇ ਵੀ ਬੰਦ ਹੋ ਜਾਂਦੇ ਨੇ ਤੇ ਉਹ ਇਨਸਾਨ ਫਕੀਰ ਨੂੰ ਚੰਗਾ ਸਮਝਦਾ ਤੇ ਫਕੀਰ ਵੀ ਉਹਨੂੰ ਹਮੇਸ਼ਾ ਚੰਗਾ ਹੀ ਸਮਝਦਾ ਸੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਫਕੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।